ਪਿਛਲੀਆਂ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੀ ਪਿੰਡ ਦਾ? ਕੋਈ ਗਏ ਸੀ ਛੱਡ ਕੇ ਪਿੰਡ?
ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ। ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ। ਨੁਕਸਾਨ ਤੇ ਹੁੰਦਾ ਹੀ ਆ, ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅੱਧੀ ਅੱਧੀ। ਤੇ ਜਦੋਂ ਬੰਬ ਆਏ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਤਰਾ ਪਿੰਡ ਤੇ ਆਏ, ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਗਏ ਨਾ, ਆਪਣੀਆਂ ਜਾਨਾਂ ਤੇ ਬਚਾਉਣੀਆਂ ਸੀ।
ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ। ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ, ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ, ਉਹਨਾਂ ਦਾ ਰਹਿੰਦਾ ਕੱਖ ਨਹੀਂ।
ਪਹਿਲਗਾਮ ਦੇ ਵਿੱਚ ਹੋਈ ਅੱਤਵਾਦੀ ਘਟਨਾ ਤੋਂ ਬਾਅਦ ਬਣੇ ਮਾਹੌਲ ਦੇ ਕਾਰਨ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਖੇਤਰਾਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਜੰਗ ਦਾ ਡਰ ਸਤਾ ਰਿਹਾ ਹੈ। ਬੀਤੇ ਦਿਨ ਫੌਜ ਦੇ ਵੱਲੋਂ ਬਾਰਡਰ ਤੇ ਰਹਿੰਦੇ ਕਿਸਾਨਾਂ ਨੂੰ ਹਦਾਇਤ ਕੀਤੀ ਗਈ ਕਿ ਜਿਨ੍ਹਾਂ ਦੀ ਵੀ ਫੈਂਸਿੰਗ ਦੇ ਪਾਰ ਜ਼ਮੀਨ ਆ, ਉਹ ਜਲਦੀ ਤੋਂ ਜਲਦੀ ਜ਼ਮੀਨ ਤੇ ਫਸਲ ਕੱਟ ਕੇ ਸਾਂਭ ਲੈਣ। ਹਾਲਾਂਕਿ ਇਸ ਹਦਾਇਤ ਤੋਂ ਬਾਅਦ ਸਰਹੱਦੀ ਇਲਾਕੇ ਦੇ ਪਿੰਡਾਂ ਦੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਗੁਰਦੁਆਰਿਆਂ 'ਚ ਅਨਾਉਂਸਮੈਂਟ ਹੋ ਰਹੀ ਹੈ ਤੇ ਰਾਤ ਵੇਲੇ ਪਹਿਰੇ ਦਿੱਤੇ ਜਾ ਰਹੇ ਨੇ। ਕਿਸੇ ਵੀ ਸ਼ੱਕੀ ਵਿਅਕਤੀ ਦੀ ਸੂਚਨਾ ਤੁਰੰਤ ਪੁਲਿਸ ਤੇ ਬੀਐਸਐਫ ਨੂੰ ਦਿੱਤੇ ਜਾਣ ਦੀ ਹਦਾਇਤ ਹੈ। ਤਾਂ ਸਾਡੇ ਪੱਤਰਕਾਰ ਦੇ ਵੱਲੋਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਆਖਰੀ ਪਿੰਡ ਚੌਤਰਾ ਤੇ ਸਲਾਚ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਜੇਕਰ ਜੰਗ ਲੱਗਦੀ ਹੈ ਤਾਂ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ ਹੈ। ਖਾਸ ਕਰਕੇ ਸਰਹੱਦੀ ਇਲਾਕਾ ਦੇ ਲੋਕਾਂ ਨੂੰ ਤਾਂ ਬਹੁਤ ਮੁਸ਼ਕਲ ਪੇਸ਼ ਆਵੇਗੀ ਤੇ ਪਿੰਡ ਵੀ ਖਾਲੀ ਕਰਨੇ ਪੈਣਗੇ। ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਇਸ ਮਸਲੇ ਦਾ ਮਿਲ ਕੇ ਹੱਲ ਕਰਨਾ ਚਾਹੀਦਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ, ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਬੜੇ ਚੁਕੰਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਦੱਸਣਾ ਹੈ।
ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡੇ ਆ,
ਇਹਦੇ ਵਾਸਤੇ ਸਾਨੂੰ ਬਿਲਕੁਲ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਨੌਜਵਾਨਾਂ ਦੀ ਬੇਨਤੀ ਆ ਕਿ ਉਹ ਵੀ ਰਾਤ ਨੂੰ ਵਾਰੋ ਵਾਰੀ ਆਪਣੀ ਡਿਊਟੀ ਦੇਣ। ਜੇ ਕੋਈ ਹਰਕਤ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਰਿਪੋਰਟ ਦੇਣੀ ਆ, ਕਿਉਂਕਿ ਅਸੀਂ ਖਾਸ ਚੌਂਤਰਾ ਸਲਾਜ ਜਿਹੜੇ ਆ ਬਾਰਡਰ ਤੇ ਆ, ਇਹ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਬੜੇ ਚੁਕੰਨੇ ਹੋ ਕੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚੌਂਤਰਾ ਜੀ, ਮੇਰਾ ਨਾਮ ਗੁਰਤਾਰ ਸਿੰਘ ਆ। ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਤਲਬ ਮਾਹੌਲ ਬਣਿਆ ਪਹਿਲਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ, ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ, ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚੁਕੰਨੇ ਰਹਿਣਾ ਤੇ ਪਿੰਡ ਸਾਡਾ ਮਤਲਬ ਸਾਰਾ ਤਕਰੀਬਨ ਸਾਰਾ ਬੀਐਸਐਫ ਦੇ ਨਾਲ ਸਹਿਮਤ ਹੈ।
ਇੱਧਰ
ਕੋਈ ਵੀ ਉਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਫਸਲਾਂ ਦਿੱਤੇ ਗਿਆ ਆਦੇਸ਼?
ਹਾਂਜੀ, ਮਤਲਬ ਕਿ ਕੱਲ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਤੇ ਕੱਲ ਉਸ ਤੋਂ ਬਾਅਦ ਜਿਹੜੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ ਤੇ ਅਸੀਂ ਤਾਂ ਕਹਿੰਦੇ ਹਾਂ ਕਿ ਉਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ। ਤੇ
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਸਹਿਮਤ ਦਾ ਮਾਹੌਲ ਤਾਂ ਹੈ ਹੀ ਆ ਜੀ, ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ ਤੇ ਅਸੀਂ ਤਾਂ ਕਹਿੰਦੇ ਹਾਂ ਕਿ ਉਹ ਨਾ ਹੋਏ, ਉਹੋ ਜਿਹਾ ਮਾਹੌਲ ਨਾ ਬਣੇ, ਤਣਾਅਪੂਰਨ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ।
ਕਿੰਨਾ ਕੁ ਨੁਕਸਾਨ?
ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ। ਹੁਣ ਤਾਂ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਓਬਵੀਅਸਲੀ ਮਤਲਬ ਹੋ ਹੀ ਜਾਂਦਾ ਨੁਕਸਾਨ, ਜ਼ਿਆਦਾ ਹੁੰਦਾ, ਕਾਫੀ ਹੁੰਦਾ। ਹਾਂਜੀ, ਅਜੇ ਤਾਂ ਮਤਲਬ ਕਿ ਤਕਰੀਬਨ ਸਾਰੇ ਕੋਲ ਹੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੁੰਗਰ, ਪਰ ਲੈ ਕੇ ਵੀ ਕਿੱਥੇ ਜਾਵਾਂਗੇ।
ਮੇਰਾ ਪਿੰਡ ਚੌਂਤਰਾ ਜੀ। ਮੈਂ ਗੁਰਨਾਮ ਸਿੰਘ ਬੋਲਦਾ।
ਕੀ ਗੱਲਬਾਤ ਹੋਈ ਅੱਜ ਪਿੰਡ ਦੇ ਵਿੱਚ?
ਇਹ ਬਾਬੇ ਜੀ ਨੇ ਅਨਾਉਂਸਮੈਂਟ ਕੀਤੀ ਆ ਵੀ ਚੁਕੰਨੇ ਹੋ ਕੇ ਰਹਿਣਾ, ਜਿਹੜਾ ਪਹਿਲਗਾਮ ਦੇ ਕਰਕੇ ਜਿਹੜਾ ਵੀ ਇਹ ਮੁੱਠਭੀੜ ਹੋਣ ਦਾ ਖਤਰਾ ਜੀ।
ਕਿੰਨਾ ਕੁ ਡਰ ਬਣਿਆ ਪਿੰਡ ਦੇ, ਸਹਿਮ ਦਾ ਮਾਹੌਲ ਹੈ ਜੀ?
ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ। ਹੁਣ ਲੜਾਈਆਂ ਜੰਗਾਂ ਦੇਖੀ ਦੀਆਂ, 65 ਚ ਵੀ ਹੋਈ, 71 ਚ ਵੀ ਹੋਈ ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ।
ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਸੀ ਪਿੰਡ ਦਾ?
ਕਿੰਨਾ ਨੁਕਸਾਨ?
ਕੋਈ ਗਏ ਸੀ ਛੱਡ ਕੇ ਪਿੰਡ?
ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ। ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ, ਨੁਕਸਾਨ ਤੇ ਹੁੰਦਾ ਹੀ ਆ, ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅੱਧ ਪੁਚੱਧੀ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਅਸੀਂ ਤਾਂ ਹੱਥ ਜੋੜ ਕੇ ਇਹੋ ਬੇਨਤੀ ਕਰਨੇ ਆ ਵੀ ਇਹ ਸ਼ਾਂਤ ਮਾਹੌਲ ਹੋ ਜਾਏ ਤੇ ਠੀਕ ਹੈ ਜੀ।
ਡੰਗਰ ਵੱਛੇ ਦਾ ਵੀ ਨੁਕਸਾਨ ਹੁੰਦਾ ਬਹੁਤਾ?
ਡੰਗਰਾਂ ਦਾ ਵੀ ਹੁੰਦਾ, ਜੀਆਂ ਦਾ ਵੀ ਹੁੰਦਾ, ਖਤਰਾ ਹੀ ਆ ਜੀ। 71 ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਸੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਚੀ ਸੀ ਜੀ। ਉਧਰੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਚਿਆ ਸੀ। ਮੋਰਚੇ ਦੇ ਉੱਤੇ ਬੰਬ ਡਿੱਗਿਆ ਤਾਰਾਂ ਦੇ। ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਜੀ ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹੇ ਤੇ ਜਦੋਂ ਬੰਬ ਆਏ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਤਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਗਏ ਨਾ, ਆਪਣੀਆਂ ਜਾਨਾਂ ਤੇ ਬਚਾਉਣੀਆਂ ਸੀ ਜੀ।
ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਹੈ ਪਿੰਡ ਵਿੱਚ?
ਇਦਾਂ ਕਿਹਾ ਬਾਬੇ ਹੁਣ ਚੁਕੰਨੇ ਹੋ ਕੇ ਰਹਿਣਾ ਜੀ ਤੇ ਸਿਹਾਰੀ ਦੇ ਵਿੱਚ ਹੀ ਆ, ਦੇਖੋ ਹੁਣ ਕੀ ਬਣਦਾ ਕੀ ਨਹੀਂ।
ਬਾਰਡਰ ਦੇ ਬਿਲਕੁਲ ਪਿੰਡ 'ਚ ਬੀਐਸ ਵਾਲੇ?
ਹਾਂਜੀ, 24 ਘੰਟੇ ਪਹਿਰਾ ਚੱਲਦਾ ਜੀ।
ਬੀਐਸਐਫ?
ਹਾਂਜੀ।
ਪਿੰਡ 'ਚ ਵੀ ਆਏ ਨੇ?
ਜੀ, ਪਿੰਡ 'ਚ ਨਹੀਂ, ਬਾਹਰ ਬਾਹਰ ਹੀ ਫਿਰਦੇ ਰਹਿੰਦੇ ਆ ਜੀ ਤੇ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ ਜੀ, ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਜੀ। ਉਹਨਾਂ ਕਿਹਾ ਜੀ ਇੱਕ ਦੋ ਦਿਨ 'ਚ ਆਪਣੀ ਫਸਲ ਜਿਹੜੀ ਆ ਉਹ ਤਾਰੋਂ ਪਾਰੋਂ ਕਟਵਾ ਲਓ ਜੀ। ਹਾਂਜੀ।
ਮੇਰਾ ਪਿੰਡ ਸਲਾਚ ਆ, ਬਾਰਡਰ ਤੇ ਰਹਿਣ ਵਾਲੇ ਅਸੀਂ ਤੇ ਅਨਾਉਂਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮਾਹੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਵੀ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੁਕੰਨੇ ਹੋ ਕੇ ਰਹਿਣ, ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਐਫ ਰਿਪੋਰਟ ਦਿੱਤੀ ਜਾਏ, ਥਾਣੇ ਰਿਪੋਰਟ ਦਿੱਤੀ ਜਾਏ। ਤੇ ਜਿਹੜੀਆਂ ਬੀਐਸਐਫ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲਓ, ਕਿਉਂਕਿ ਪਤਾ ਨਹੀਂ ਹੁੰਦਾ ਗੇਟ ਬੰਦ ਹੋ ਜਾਏ, ਤੁਹਾਡੀ ਫਸਲ ਜੀ ਆ ਬਰਬਾਦ ਹੋ ਜੇ। ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ, ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ। ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਮਸਲਾ ਲੈ ਕੇ ਚੱਲ ਜੀਦਾ, ਜੋ ਪੇਟੀ ਪਾਟੀ ਸਮਾਨ ਘਰ ਦਾ ਲੈ ਕੇ ਚੱਲ ਜੀਦਾ, ਤੇ ਸਾਨੂੰ ਕੁਝ ਨਹੀਂ ਬਚਦਾ, ਸਾਡਾ ਨੁਕਸਾਨ ਬਹੁਤ ਹੁੰਦਾ। ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ, ਸਰਕਾਰ ਕੋਈ ਵੀ ਬਣਦੀ ਆ, ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਇੰਨੀਆਂ ਸਹੂਲਤਾਂ ਭੇਜੀਆਂ, ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ। ਬੜੀ ਹੈਰਾਨਗੀ ਦੀ ਗੱਲ ਆ। ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ, ਇੰਨਾ ਫੰਡ ਕੱਢਿਆ ਗਿਆ, ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ। ਦੂਜੀ ਤਾਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਬੀਜਣ ਦਿੰਦੇ। ਤੇ ਜੇ ਅਸੀਂ ਕਣਕ ਬੀਜਨੇ ਆ ਤੇ ਮੁੜ ਕੇ ਜੇ ਸਾਨੂੰ ਮੁਆਵਜ਼ਾ ਦਿੰਦੇ ਆ ਤੇ ਮੁਆਵਜ਼ੇ ਦਾ ਵੀ ਰੌਲਾ ਪਾ ਦਿੰਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ। ਅਜੇ ਤੱਕ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ।
ਜੰਗ ਨਹੀਂ ਹੋਣੀ ਚਾਹੀਦੀ।
ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਬਹੁਤ ਮਾੜੀ।